ਔ ਆ ਗਈ, ਔ ਆ ਗਈ, ਮੈਨੂੰ ਬਚਾ ਲਓ, ਕੋਈ ਬਚਾ ਲਓ ਮੈਨੂੰ, ਆਖ ਕੇ ਗੁਲਜ਼ਾਰੀ ਬੁਰੀ ਤਰ੍ਹਾਂ ਕੰਬਣ ਲੱਗਾ। ਰੌਲਾ ਸੁਣ ਕੇ ਆਂਢ ਗੁਆਂਢ ਦੇ ਲੋਕ ਤਮਾਸ਼ਬੀਨ ਬਣ ਕੇ ਇਕੱਠੇ ਹੋ ਗਏ ਸਨ। ਉਸਦੇ ਡੇਲੇ ਬਾਹਰ ਨਿਕਲ ਆਏ ਸਨ ਅਤੇ ਪੂਰਾ ਸਰੀਰ ਪਸੀਨੇ ਨਾਲ ਤਰਬਤਰ ਹੋ ਗਿਆ ਸੀ। ਉਸ ਦੀ ਜ਼ੁਬਾਨ ਥਥਲਾਉਣ ਲੱਗੀ ਸੀ। ਗੁਲਜ਼ਾਰੀ ਦੀ ਮਾਂ ਨੇ ਉਸ ਨੂੰ ਕਲਾਵੇ ਵਿੱਚ ਲੈ ਕੇ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ। ਰਾਂਡ, ਜਾਰਾਂ ਨੂੰ ਖਾਣੀ, ਬਦਚਲਣ ਅਣਵਿਆਹੀ ਮਾਂ ਬਣ ਕੇ ਉੱਧੜ ਗਈ। ਚੁੜੇਲ ਨੂੰ ਮੇਰਾ ਪੁੱਤਰ ਹੀ ਮਿਲਿਆ ਸੀ ਚਿੰਬੜਨ ਨੂੰ। ਗੁਲਜ਼ਾਰੀ ਬੇਹੋਸ਼ ਹੋ ਚੁੱਕਾ ਸੀ, ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ। ਪੰਜ ਕੁ ਮਿੰਟਾਂ ਵਿੱਚ ਗੁਲਜ਼ਾਰੀ ਨੂੰ ਹੋਸ਼ ਆ ਗਿਆ, ਪਰ ਉਹ ਨਿਢਾਲ ਹੋ ਚੁੱਕਾ ਸੀ ਅਤੇ ਅੱਖਾਂ ਵਿੱਚੋਂ ਹੰਝੂਆਂ ਦੀ ਨਦੀ ਵਹਿ ਤੁਰੀ ਸੀ। ਉਧਰ ਗੁਆਂਢ ਵਿੱਚ ਰਹਿੰਦੇ ਹਰਬਿਲਾਸ ਦੀ ਘਰਵਾਲੀ ਪ੍ਰੀਤੋ ਨੇ ਰੌਲਾ ਸੁਣ ਕੇ ਆਪਣੇ ਘਰ ਦਾ ਬੂਹਾ ਬੰਦ ਕਰ ਲਿਆ ਸੀ ਅਤੇ ਅੱਖਾਂ ਭਰ ਕੇ ਉੱਪਰ ਵਾਲੇ ਨਾਲ ਗਿਲੇ ਸ਼ਿਕਵੇ ਕਰਨ ਲੱਗ ਪਈ ਕਿ ਡਾਢਿਆ, ਕੀ ਵਿਗਾੜਿਆ ਸੀ ਮੇਰੀ ਕੰਮੋ ਨੇ ਕਿਸੇ ਦਾ, ਵੀ ਜਿਉਂਦੀ ਨੂੰ ਤਾਂ ਨਹੀਂ ਟਿਕਣ ਦਿੱਤਾ, ਚੰਦਰੀ ਦਾ ਮਰੀ ਦਾ ਵੀ ਨਿੱਤ ਸੀਵਾ ਪੱਟਦੀ ਦੁਨੀਆ। ਦਰਅਸਲ ਹਰਬਿਲਾਸ ਦੀਆਂ ਤਿੰਨ ਧੀਆਂ ਤੇ ਦੋ ਪੁੱਤਰਾਂ ਵਿੱਚੋਂ ਸਭ ਤੋਂ ਵੱਡੀ ਧੀ ਸੀ ਕੰਮੋ। ਕੰਮੋ ਮਰ ਕੇ ਮਸਾਂ ਸਤਾਰਾਂ ਕੁ ਸਾਲ ਦੀ ਸੀ। ਨਵੀਂ ਫੁੱਟੀ ਕਲੀ ਵਾਂਗ ਜਵਾਨੀ ਡੁੱਲ-ਡੁੱਲ ਪੈਂਦੀ ਸੀ। ਉਹ ਸੁਬਕ ਜਿਹੀ ਲੰਬੀ ਲੰਜੀ ਸਾਂਵਲੇ ਰੰਗ ਦੀ, ਪਹਿਲੀ ਨਜ਼ਰੇ ਮਨ ਮੋਹ ਲੈਣ ਵਾਲੀ, ਬਹੁਤ ਹੀ ਚੁਲਬੁਲੀ ਜਿਹੀ ਸੀਰਤ ਦੀ ਕੁੜੀ ਸੀ। ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਦਿਆਂ ਹੀ ਜ਼ਿੰਦਗੀ ਦੇ ਖੂਬਸੂਰਤ ਸੁਪਨੇ ਬੁਣਨ ਲੱਗੀ ਸੀ ਕੰਮੋ। ਦੁਨੀਆ ਦੀਆਂ ਭੈੜੀਆਂ ਨਜ਼ਰਾਂ ਤੋਂ ਬੇਖਬਰ ਆਪਣੀ ਹੀ ਦੁਨੀਆ ਵਿੱਚ ਰਮੀ ਰਹਿੰਦੀ ਸੀ। ਉਹ ਨਹੀਂ ਜਾਣਦੀ ਸੀ ਕਿ ਖੁੱਲ੍ਹੇ ਆਸਮਾਨ ਵਿੱਚ ਉੱਡਦੀਆਂ ਚਿੜੀਆਂ ਦਾ ਉੱਡਣਾ ਮਾਸ ਖਾਣੇ ਗਿਲਝਾਂ ਨੂੰ ਕਾਣੀ ਅੱਖ ਨਹੀਂ ਪਾਉਂਦਾ ਸੀ। ਇੱਕ ਤਾਂ ਪਰਿਵਾਰ ਵੱਡਾ ਸੀ, ਦੂਜਾ ਘਰ ਦੀ ਗਰੀਬੀ, ਜਿਸ ਕਰਕੇ ਕੰਮੋ ਪੜ੍ਹਾਈ ਪੱਖੋਂ ਅਧੂਰੀ ਰਹਿ ਗਈ। ਪਿੰਡ ਵਿੱਚ ਪ੍ਰਾਇਮਰੀ ਸਕੂਲ ਵਿੱਚ ਵੀ ਪੰਜ ਜਮਾਤਾਂ ਮਸਾਂ ਹੀ ਪੜ੍ਹ ਸਕੀ ਸੀ। ਉਹ ਵੀ ਮਾਂ ਨੇ ਜਿੱਦ ਕਰਕੇ ਹੀ ਮਸਾਂ ਹਰਬਿਲਾਸ ਨੂੰ ਮਨਾਇਆ ਸੀ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਪਿਓ ਨੇ ਪਿੰਡੇ ਪਾਣੀ ਨਾ ਪੈਣ ਦਿੱਤਾ। ਸੌ ਦੀ ਇੱਕ ਸੁਣਾ ਕੇ ਗੱਲ ਖਤਮ ਕਰ ਦਿੱਤੀ ਕਿ ਮੈਂ ਨਹੀਂ ਪਿੰਡੋਂ ਬਾਹਰ ਭੇਜਣਾ, ਮੇਰੇ ਕੋਲ ਇੰਨੇ ਪੈਸੇ ਨਹੀਂ ਵੀ ਫੀਸਾਂ ਭਰਾਂ, ਕਿਤਾਬਾਂ ਤੇ ਵਰਦੀਆਂ ਲੈ ਲੈ ਦੇਵਾਂ। ਇਹਨੇ ਪੜ੍ਹ ਕੇ ਕਿਹੜਾ ਡੀ ਸੀ ਲੱਗਣਾ, ਚੁੱਲ੍ਹਾ ਹੀ ਚੌਂਕੜਾ ਕਰਨੀਆਂ ਤਾਂ ਦਿਹਾੜੀਆਂ ਹੀ ਆ, ਸਾਡੀ ਕਿਸਮਤ ਤਾਂ ਰੱਬ ਨੇ ਚਾਕਰੀ ਕਰਨੀ ਹੀ ਲਿਖੀ ਐ, ਜਾਂਦਾ ਉੱਪਰ ਨੂੰ ਨਾ ਉੱਡੋ, ਮੇਰੇ ਵਿੱਚ ਇੰਨਾ ਦਮ ਹੈ ਨਹੀਂ ਇੰਨਾ ਬੋਝ ਚੁੱਕਣ ਦਾ। ਕੰਮੋ ਅਤੇ ਮਾਂ ਦੋਵੇਂ ਮਨ ਮਸੋਸ ਕੇ ਸਬਰ ਦਾ ਘੁੱਟ ਪੀ ਚੁੱਪ ਵੱਟ ਗਈਆਂ।
ਹੁਣ ਰੋਜ਼ਾਨਾ ਕੰਮੋ ਮਾਂ ਦੇ ਨਾਲ ਪਿੰਡੇ ਦੇ ਲੰਬੜਦਾਰ ਦੇ ਖੇਤਾਂ ਵਿੱਚ ਦਿਹਾੜੀ ਦੱਪਾ ਕਰਨ ਜਾਂਦੀਆਂ। ਹਰਬਿਲਾਸ ਹਰ ਰੋਜ਼ ਪ੍ਰੀਤੋ ਨੂੰ ਇਹ ਨਸੀਹਤ ਦੇ ਕੇ ਘਰੋਂ ਤੋਰਦਾ ਕਿ ਉਹ ਕੰਮੋ ਨੂੰ ਆਪਣੇ ਨਾਲ ਨਾਲ ਹੀ ਰੱਖੇ, ਜਰਾ ਵੀ ਇੱਧਰ ਉੱਧਰ ਨਾ ਹੋਣ ਦੇਵੇ। ਕੰਮੋ ਨੂੰ ਆਪਣੇ ਪਿਓ ਦੀ ਇਹ ਗੱਲ ਜਮਾਂ ਚੰਗੀ ਨਾ ਲੱਗਦੀ। ਉਸ ਨੂੰ ਇੰਜ ਲੱਗਦਾ ਜਿਵੇਂ ਉਹ ਕੋਈ ਕੈਦੀ ਹੋਵੇ, ਉਹਦੇ ਹਰ ਸਾਹ ਸਾਹ 'ਤੇ ਪਹਿਰਾ ਲੱਗ ਗਿਆ ਹੋਵੇ। ਪਰ ਸ਼ਾਇਦ ਉਹ ਅਜੇ ਬਾਹਰ ਦੀ ਜ਼ਾਲਮ ਦੁਨੀਆ ਤੋਂ ਬੇਖਬਰ ਸੀ। ਉਹ ਤਾਂ ਖੁੱਲ੍ਹੇ ਅਸਮਾਨ ਵਿੱਚ ਆਜ਼ਾਦ ਪੰਛੀਆਂ ਵਾਂਗ ਉਡਾਰੀਆਂ ਭਰਨਾ ਚਾਹੁੰਦੀ ਸੀ। ਮਾਂ ਦੇ ਨਾਲ ਕੰਮ ਕਰਦੀ ਕਦੇ-ਕਦੇ ਉਹ ਕੋਈ ਗੀਤ ਗੁਣਗੁਣਾਉਣ ਲੱਗਦੀ ਤਾਂ ਮਾਂ ਉਸ ਨੂੰ ਕੌੜੀ ਜਿਹੀ ਅੱਖ ਨਾਲ ਘੂਰ ਕੇ ਚੁੱਪ ਕਰਵਾ ਦਿੰਦੀ। ਇੱਕ ਦਿਨ ਲੰਬੜਦਾਰ ਹਰਬਿਲਾਸ ਦੇ ਘਰ ਆਇਆ ਅਤੇ ਉਸਨੇ ਕਿਹਾ ਕਿ ਉਹਦੀ ਧੀ ਦਾ ਵਿਆਹ, ਇਸ ਕਰਕੇ ਪ੍ਰੀਤੋ ਤੇ ਕੰਮੋ ਕੁਝ ਦਿਨ ਉਹਦੇ ਘਰ ਦੀ ਸਾਫ਼ ਸਫਾਈ ਅਤੇ ਹੋਰ ਕੰਮਾਂ ਲਈ ਉਹਦੇ ਘਰ ਆਇਆ ਕਰਨ। ਹਰਬਿਲਾਸ ਨੇ ਨਾ ਚਾਹੁੰਦੇ ਹੋਏ ਵੀ ਹਾਂ ਕਰ ਦਿੱਤੀ, ਕਿਉਂਕਿ ਵਿਆਹ ਦੇ ਕੰਮ ਕਰਕੇ ਉਸ ਨੂੰ ਚਾਰ ਪੈਸੇ ਵੱਧ ਆਉਣ ਦੀ ਉਮੀਦ ਬੱਝ ਗਈ ਸੀ। ਕੋਈ ਗੱਲ ਨਹੀਂ ਸਰਦਾਰ, ਉਸਨੇ ਝੱਟ ਕਹਿ ਦਿੱਤਾ। ਕੋਈ ਨਹੀਂ ਜੀ, ਕੰਮ ਹੀ ਕਰਨਾ ਅਸੀਂ ਤਾਂ, ਸਾਨੂੰ ਤਾਂ ਢਿੱਡ ਦੀ ਅੱਗ ਬੁਝਾਉਣ ਖਾਤਰ ਚਾਰ ਛਿੱਲੜ ਚਾਹੀਦੇ ਆ। ਕੰਮ ਤਾਂ ਕੰਮ ਹੀ ਹੈ, ਘਰ ਕੀ ਹੈ ਬਾਹਰ ਕੀ। ਕੱਲ੍ਹ ਤੋਂ ਦੋਵੇਂ ਮਾਂ ਧੀ ਤੁਹਾਡੇ ਘਰ ਆ ਜਾਇਆ ਕਰਨਗੀਆਂ। ਇਹ ਗੱਲ ਸੁਣ ਕੇ ਲੰਬੜਦਾਰ ਮੁੱਛਾਂ ਵਿੱਚ ਖਚਰਾ ਜਿਹਾ ਹਾਸਾ ਹੱਸਦਾ ਵਿਹੜੇ ਵਿੱਚ ਭਾਂਡੇ ਮਾਂਜਦੀ ਕੰਮੋ ਵੱਲ ਟੇਢੀ ਅੱਖ ਨਾਲ ਝਾਕਦਾ ਹੋਇਆ ਇਹ ਕਹਿ ਕੇ ਬਾਹਰ ਚਲਾ ਗਿਆ ਕਿ ਚੰਗਾ, ਕੱਲ੍ਹ ਨੂੰ ਟਾਈਮ ਸਿਰ ਭੇਜ ਦੇਵੀਂ ਦੋਹਾਂ ਨੂੰ ਘਰੇ। ਅਗਲੇ ਦਿਨ ਪ੍ਰੀਤੋ ਅਤੇ ਕੰਮੋ ਘਰ ਦੇ ਕੰਮ ਧੰਦੇ ਤੋਂ ਫਾਰਗ ਹੋ ਕੇ ਲੰਬੜਦਾਰ ਦੇ ਘਰ ਪੁੱਜ ਗਈਆਂ। ਜਿਵੇਂ ਹੀ ਉਹ ਘਰ ਦੇ ਅੰਦਰ ਦਾਖਲ ਹੋਈਆਂ ਤਾਂ ਲੰਬੜਦਾਰ ਪਤਾ ਨਹੀਂ ਕਿੱਧਰੋਂ, ਰੱਬ ਜਾਣੇ ਜਿਵੇਂ ਅਸਮਾਨੋਂ ਟਪਕਿਆ ਹੋਵੇ, ਉਹਨਾਂ ਮਾਂ ਧੀ ਦੇ ਮੂਹਰੇ ਖੜ੍ਹਾ ਹੋ ਕੇ ਬੋਲਿਆ, ਆਹ ਕੋਈ ਟਾਈਮ ਆ ਆਉਣ ਦਾ? ਪ੍ਰੀਤੋ ਲੰਮਾ ਘੁੰਡ ਕੱਢੀ ਖੜ੍ਹੀ ਸੀ। ਕੁਝ ਝਿਜਕਦੀ ਜਿਹੀ ਬੋਲੀ, ਸਰਦਾਰ ਜੀ, ਉਹ ਘਰੇ ਥੋੜ੍ਹਾ ਲੇਟ ਹੋ ਗਈਆਂ, ਮੱਝ ਤੋਕੜ ਹੋ ਗਈ ਓ, ਆ ਕੇ ਕੌੜ ਵੀ ਬਾਹਲੀ ਐ, ਮਿਲੀ ਨਹੀਂ ਸੀ ਤਾਂ ਕਰਕੇ। ਪ੍ਰੀਤੋ ਨੇ ਡਰਦੀ ਡਰਦੀ ਨੇ ਵਵਾਦ ਮਾਰਿਆ। ਅੱਛਾ ਅੱਛਾ, ਚੰਗਾ ਚਲੋ ਕੋਈ ਨਹੀਂ, ਹੁਣ ਤਕਾਲਾਂ ਨੂੰ ਸਾਰਾ ਕੰਮ ਧੰਦਾ ਨਿਬੇੜੇ ਬਿਨਾਂ ਨਹੀਂ ਜਾਣਾ। ਕੰਨ ਖੋਲ੍ਹ ਕੇ ਸੁਣ ਲਓ ਦੋਵੇਂ ਮਾਂ ਧੀ। ਲੰਬੜਦਾਰ ਗੱਲ ਭਾਵੇਂ ਪ੍ਰੀਤੋ ਨਾਲ ਕਰ ਰਿਹਾ ਸੀ, ਪਰ ਉਸ ਦੀ ਨਜ਼ਰ ਕੰਮੋ ਦੇ ਕੱਚੇ ਕੁਆਰੇ ਬਦਨ ਨੂੰ ਛਲਣੀ ਕਰ ਦੇਣ ਦੀ ਸੀ। ਕੰਮੋ ਨੇ ਇੱਕ ਨਜ਼ਰ ਲੰਬੜਦਾਰ ਵੱਲ ਵੇਖਿਆ ਅਤੇ ਆਪਣੀ ਚੁੰਨੀ ਨੂੰ ਠੀਕ ਕਰਦੀ ਹੋਈ ਮਾਂ ਦੇ ਪਿੱਛੇ ਲੁਕਣ ਦਾ ਯਤਨ ਕਰਨ ਲੱਗੀ। ਲੰਬੜਦਾਰ ਦੀਆਂ ਅੱਖਾਂ ਕਿਸੇ ਸ਼ੈਤਾਨ ਨਾਲੋਂ ਘੱਟ ਨਹੀਂ ਸਨ। ਕੰਮੋ ਨਿੱਕੇ ਜਵਾਕ ਵਾਂਗ ਮਾਂ ਦੇ ਪਿੱਛੇ ਲੁਕਣ ਦਾ ਯਤਨ ਕਰ ਰਹੀ ਸੀ, ਪਰ ਮਾਂ ਤੋਂ ਸਿਰ ਕੱਢਵੀਂ ਸੀ ਕੰਮੋ। ਕਿੱਥੇ ਲੁਕਦੀ? ਪਾਪੀ ਦੀਆਂ ਨਾਪਾਕ ਨਜ਼ਰਾਂ ਉਸ ਨੂੰ ਅਜੇ ਵੀ ਉਵੇਂ ਹੀ ਘੂਰ ਰਹੀਆਂ ਸਨ।
ਕੁੜੇ ਚਲੋ ਵੀ ਹੁਣ, ਕਿ ਕੋਈ ਤੇਲ ਚੋਵੇ ਆ ਕੇ ਤਾਂ ਅੱਗੇ ਤੁਰੋਗੀਆਂ, ਵੱਡੀਆਂ ਮਹਾਰਾਣੀਏ। ਇਹ ਕੋਈ ਵੇਲਾ ਆਉਣ ਦਾ? ਲੰਬੜਦਾਰਨੀ ਨੇ ਮਲਕਾਨਾ ਗੜਕੇ ਨਾਲ ਆਪਣੀ ਚੌਧਰ ਝਾੜੀ। ਲੰਬੜਦਾਰ ਘਰਵਾਲੀ ਦੀ ਆਵਾਜ਼ ਸੁਣ ਕੇ ਥੋੜ੍ਹਾ ਜਿਹਾ ਪਿੱਛੇ ਹਟ ਕੇ ਖੜ੍ਹਾ ਹੋ ਗਿਆ। ਕੰਮੋ ਨੇ ਸੁੱਖ ਦਾ ਸਾਹ ਲਿਆ। ਉਸ ਨੂੰ ਲੰਬੜਦਾਰਨੀ ਦੇ ਬੋਲਣ ਦਾ ਰਤਾ ਵੀ ਬੁਰਾ ਨਹੀਂ ਲੱਗਾ ਸੀ। ਪ੍ਰੀਤੋ ਅੱਗੇ ਵਧਦੀ ਬੋਲੀ, ਸਰਦਾਰਨੀ ਜੀ, ਉਹ ਮੇਰੀ ਮੱਝ। ਆਹੋ ਆਹੋ, ਸੁਣ ਲਿਆ ਮੈਂ ਤੇਰੀ ਮੱਝ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹੱਥ ਤੇ ਹੱਥ ਮਾਰ ਕੇ ਸਹੇ ਦੇ ਕੰਨਾਂ ਵਰਗੇ ਨੋਟ ਲੈਣੇ ਆ ਤਾਂ ਆਉਣਾ ਵੀ ਟੈਮ ਨਾਲ ਹੀ ਪੈਣਾ, ਬਹਾਨੇ ਨਹੀਂ ਚੱਲਣੇ। ਚੱਲ ਨੀ ਕੁੜੀਏ, ਲੱਗ ਜਾ ਭਾਂਡਿਆਂ ਦੁਆਲੇ, ਸਵਾਰ ਕੇ ਮਾਂਜੀਂ, ਜੂਠ ਨਹੀਂ ਹੋਣੀ ਚਾਹੀਦੀ ਵਿੱਚ ਰਤਾ ਵੀ। ਫਿਰ ਝਾੜੂ ਪੋਚਾ ਵੀ ਕਰਨਾ ਤੇ ਪ੍ਰੀਤੋ ਨੂੰ ਗੋਹੇ ਕੂੜੇ ਦਾ ਕੰਮ ਕਰ ਲਾ। ਲੰਬੜਦਾਰਨੀ ਬੜੇ ਨਿੱਘੇ ਜਿਹੇ ਨਾਲ ਬੋਲੀ ਸੀ। ਚੰਗਾ ਸਰਦਾਰਨੀ ਜੀ, ਆਖ ਕੇ ਪ੍ਰੀਤੋ ਵਿਹੜੇ ਦੇ ਦੂਜੇ ਪਾਸੇ ਪਸ਼ੂਆਂ ਦੇ ਬਾੜੇ ਵਿੱਚ ਜਾ ਕੇ ਗੋਹਾ ਇਕੱਠਾ ਕਰਨ ਲੱਗ ਪਈ। ਲੰਬੜਦਾਰਨੀ ਵੀ ਆਪਣੀ ਲੰਬੜਦਾਰੀ ਮਾਂ ਧੀ ਤੇ ਝਾੜ ਕੇ ਦੁਬਾਰਾ ਆਪਣੇ ਕਮਰੇ ਵਿੱਚ ਜਾ ਵੜੀ। ਇਹ ਦੇਖ ਕੇ ਕੰਮੋ ਦੀ ਜਾਨ ਮੁੱਠੀ ਵਿੱਚ ਆ ਗਈ, ਕਿਉਂਕਿ ਲੰਬੜਦਾਰ ਵਿਹੜੇ ਵਿੱਚ ਪਈਆਂ ਕੁਰਸੀਆਂ ਵਿੱਚੋਂ ਇੱਕ ਤੇ ਬੈਠ ਕੇ ਦੂਜੀ ਕੁਰਸੀ ਤੇ ਦੋਵੇਂ ਲੱਤਾਂ ਰੱਖ ਕੇ ਅਖਬਾਰ ਵਿੱਚ ਮੂੰਹ ਦੇ ਕੇ ਬੈਠਾ ਸੀ। ਰੱਬ ਜਾਣੇ ਕਿ ਉਹ ਅਖਬਾਰ ਪੜ੍ਹ ਰਿਹਾ ਸੀ ਜਾਂ ਫਿਰ ਮੌਕੇ ਦੀ ਤਾੜ ਵਿੱਚ ਬੈਠਾ ਸੀ ਕਿ ਕਦੋਂ ਉਹਦਾ ਰਾਹ ਸਾਫ਼ ਹੋਵੇ ਅਤੇ ਕਦੋਂ ਕੰਮੋ ਨੂੰ ਬਿੱਲੀ ਵਾਂਗ ਝਪੱਟਾ ਮਾਰ ਲਵੇ। ਕੰਮੋ ਦੇ ਸਾਹ ਉੱਪਰ ਥੱਲੇ ਹੋ ਰਹੇ ਸਨ। ਉਹ ਰੱਬ ਰੱਬ ਕਰਦੀ ਭਾਂਡਿਆਂ ਨੂੰ ਕਾਹਲੀ ਕਾਹਲੀ ਹੱਥ ਮਾਰਨ ਲੱਗੀ। ਲੰਬੜਦਾਰ ਨੇ ਜ਼ੋਰ ਨਾਲ ਖੰਗੂਰਾ ਮਾਰਿਆ। ਕੰਮੋ ਖੰਗੂਰਾ ਸੁਣ ਕੇ ਡਰਦੀ ਮਾਰੀ ਇਕੱਠੀ ਜਿਹੀ ਹੋ ਗਈ। ਉਸਨੇ ਚਲਾਵੀ ਜਿਹੀ ਨਜ਼ਰ ਨਾਲ ਦੇਖਿਆ ਤਾਂ ਲੰਬੜਦਾਰ ਉਸ ਵੱਲ ਭੁੱਖੇ ਸ਼ੇਰ ਦੀ ਤਰ੍ਹਾਂ ਦੇਖ ਰਿਹਾ ਸੀ। ਡਰਦੇ ਮਾਰੇ ਕੰਮੋ ਦੇ ਹੱਥੋਂ ਗਿਲਾਸ ਡਿੱਗਦੇ ਡਿੱਗਦੇ ਬਚਿਆ। ਲੰਬੜਦਾਰ ਤਾਂ ਪਹਿਲਾਂ ਹੀ ਜਿਵੇਂ ਬੋਲਣ ਦਾ ਮੌਕਾ ਹੀ ਭਾਲ ਰਿਹਾ ਸੀ। ਉਹ ਬੋਲਿਆ, ਕੁੜੀਏ, ਭਾਂਡੇ ਆਰਾਮ ਨਾਲ ਸਾਫ਼ ਕਰ, ਜੇ ਇੱਕ ਵੀ ਗਿਲਾਸ ਟੁੱਟ ਗਿਆ ਤਾਂ ਲੰਬੜਦਾਰਨੀ ਨੇ ਤੇਰੇ ਹੱਡਾਂ ਵਿੱਚੋਂ ਕੱਢਣਾ। ਹਾ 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 ਹਾ, ਜੇ ਜੀ ਜੀ, ਕੰਮੋ ਨੇ ਗਲੇ ਵਿੱਚੋਂ ਮਸਾਂ ਹੀ ਆਵਾਜ਼ ਨਿਕਾਲੀ ਸੀ। ਵੈਸੇ ਕੁੜੀਏ, ਤੇਰਾ ਨਾਂ ਕੀ ਹੈ? ਮੇਰਾ ਮਤਲਬ ਜੇ ਤੈਨੂੰ ਬੁਲਾਉਣਾ ਹੋਵੇ ਤਾਂ ਕੀ ਕਹਿ ਕੇ ਬੁਲਾਈਏ? ਲੰਬੜਦਾਰ ਨੇ ਮੁੱਛਾਂ ਨੂੰ ਤਾਂਹ ਕੇ ਕੰਮੋ ਨੂੰ ਭੁੱਖੀਆਂ ਨਜ਼ਰਾਂ ਨਾਲ ਤੱਕਦੇ ਹੋਏ ਪੁੱਛਿਆ। ਜੀ ਜੀ ਕੰਮੋ। ਬਾਹਰ ਗੇਟ ਤੇ ਗੱਡੀ ਦੇ ਆਉਣ ਦੀ ਆਵਾਜ਼ ਨਾਲ ਲੰਬੜਦਾਰ ਦਾ ਧਿਆਨ ਕੰਮੋ ਤੋਂ ਹਟ ਕੇ ਗੇਟ ਵੱਲ ਹੋ ਗਿਆ। ਬਾਹਰ ਸ਼ਾਇਦ ਕੋਈ ਆਇਆ ਸੀ। ਗੇਟ ਤੇ ਗੱਡੀ ਦਾ ਹਾਰਨ ਵੱਜਿਆ ਤਾਂ ਲੰਬੜਦਾਰ ਦਾ ਧਿਆਨ ਕੰਮੋ ਵੱਲੋਂ ਹਟ ਕੇ ਉਹ ਉੱਠ ਕੇ ਗੇਟ ਖੋਲ੍ਹਣ ਚਲਾ ਗਿਆ। ਕੰਮੋ ਨੇ ਸੁੱਖ ਦਾ ਸਾਹ ਲਿਆ। ਉਹ ਕਾਹਲੇ ਹੱਥੀਂ ਭਾਂਡੇ ਧੋਣ ਲੱਗ ਪਈ ਤਾਂ ਕਿ ਲੰਬੜਦਾਰ ਦੇ ਵਾਪਸ ਮੁੜਨ ਤੋਂ ਪਹਿਲਾਂ ਉਹ ਉਸਦੀਆਂ ਅੱਖਾਂ ਤੋਂ ਦੂਰ ਹੋ ਸਕੇ। ਲੰਬੜਦਾਰ ਨੇ ਗੇਟ ਖੋਲ੍ਹ ਲਿਆ।
ਤੇ ਆ ਕੇ ਇੱਕ ਚਿੱਟੇ ਰੰਗ ਦੀ ਫੀਏਟ ਕਾਰ ਵਿਹੜੇ ਵਿੱਚ ਆ ਕੇ ਰੁਕੀ। ਕੰਮੋ ਦਾ ਧਿਆਨ ਵੀ ਕਾਰ ਵੱਲ ਚਲਿਆ ਗਿਆ। ਜਿਵੇਂ ਹੀ ਕਾਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਇੱਕ ਉੱਚਾ ਲੰਮਾ ਸਰ੍ਹੋਂ ਦੇ ਕੱਦ ਵਾਲਾ ਗੋਰਾ ਚਿੱਟਾ ਵੀਹ ਇੱਕੀ ਸਾਲ ਦਾ ਮੁੱਛ ਫੁੱਟ ਗੱਭਰੂ ਕਾਰ ਵਿੱਚੋਂ ਬਾਹਰ ਨਿਕਲਿਆ ਅਤੇ ਉਸਨੇ ਲੰਬੜਦਾਰ ਦੇ ਪੈਰ ਛੂਹੇ। ਲੰਬੜਦਾਰ ਨੇ ਉਸਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ ਅਤੇ ਕਿਹਾ, ਆ ਗਿਆ ਮੇਰਾ ਬੱਗਾ ਸ਼ੇਰ। ਕੰਮੋ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਹ ਲੰਬੜਦਾਰ ਦਾ ਪੁੱਤ ਸੀ। ਇੰਨੇ ਨੂੰ ਲੰਬੜਦਾਰਨੀ ਅਤੇ ਉਹਦੀ ਧੀ ਪੰਮੀ ਵੀ ਅੰਦਰੋਂ ਬਾਹਰ ਆ ਗਈਆਂ। ਨੀ ਮੈਨੂੰ, ਨੀ ਮੇਰਾ ਰਾਜਾ ਸ਼ੇਰ ਪੁੱਤ ਆ ਗਿਆ ਕੁੜੇ, ਆਖ ਕੇ ਲੰਬੜਦਾਰਨੀ ਨੇ ਦੋਵੇਂ ਬਾਹਾਂ ਉਲਾਰ ਕੇ ਪੁੱਤ ਨੂੰ ਗਲਵੱਕੜੀ ਪਾ ਲਈ। ਕੰਮੋ ਬੁੱਤ ਬਣ ਕੇ ਇਹ ਸਭ ਦੇਖ ਰਹੀ ਸੀ। ਉਹ ਰਾਜੇ ਨੂੰ ਦੇਖ ਕੇ ਜਿਵੇਂ ਕੀਲੀ ਗਈ ਸੀ। ਸ਼ਾਇਦ ਉਸਨੂੰ ਦੀਨ ਦੁਨੀਆ ਦੀ ਕੋਈ ਹੋਸ਼ ਹੀ ਨਹੀਂ ਰਹੀ ਸੀ। ਪੰਮੀ ਨੇ ਉਸਨੂੰ ਝੰਜੋੜ ਕੇ ਕਿਹਾ, ਕੰਮੋ, ਏ ਕੰਮੋ ਮਾਰੀਏ, ਚੱਲ ਜਾ ਮੇਰੇ ਵੀਰ ਲਈ ਪਾਣੀ ਧਾਣੀ ਲੈ ਕੇ ਆ। ਕਿਵੇਂ ਬਿੱਟ ਬਿੱਟ ਝਾਕੀ ਜਾਂਦੀ ਆ ਉਹਦੇ ਵੱਲ, ਭੈੜੀ ਨਜ਼ਰ ਨਾ ਲਾ ਦੇਵੀਂ ਕਿਤੇ, ਚੰਦਰੀ ਕਿਸੇ ਥਾਂ ਦੀ ਨਾ ਹੋਵੇ ਤਾਂ। ਕੰਮੋ ਨੂੰ ਜਿਵੇਂ ਪੰਮੀ ਦੀ ਫਿਟਕਾਰ ਨਾਲ ਹੋਸ਼ ਜਿਹਾ ਆਇਆ ਸੀ। ਉਹ ਇੱਕਦਮ ਬੋਲੀ, ਜੀ ਜੀ, ਮੈਂ ਹੁਣੇ ਪਾਣੀ ਲੈ ਕੇ ਆਈ ਜੀ। ਅਤੇ ਉਹ ਅਗਲੇ ਹੀ ਪਲ ਪਾਣੀ ਦੇ ਤਿੰਨ ਚਾਰ ਗਲਾਸ ਥਾਲ ਵਿੱਚ ਸਜਾ ਕੇ ਹਾਜ਼ਰ ਹੋ ਗਈ। ਕੁੜੇ ਕਮਲੀਏ, ਮੁੰਡੇ ਨੇ ਪਾਣੀ ਪੀਣਾ, ਨਹਾਉਣਾ ਨਹੀਂ, ਇੰਨਾ ਪਾਣੀ ਭਰ ਕੇ ਲੈ ਆਈ ਤੂੰ? ਲੰਬੜਦਾਰ ਨੇ ਕੰਮੋ ਨੂੰ ਫਿਟਕਾਰ ਪਾਈ। ਪੰਮੀ ਇਹ ਸੁਣ ਕੇ ਖਿੜਖਿੜਾ ਕੇ ਹੱਸ ਪਈ। ਕੰਮੋ ਨੇ ਹੌਲੀ ਜਿਹੇ ਕਿਹਾ, ਬੀਬੀ ਜੀ, ਮੈਂ ਸੋਚਿਆ ਤੁਸੀਂ ਵੀ ਪੀਣਾ ਹੋਵੇਗਾ। ਤਾਂ ਲੰਬੜਦਾਰ ਝੱਟ ਬੋਲਿਆ, ਆਹੋ ਆਹੋ ਲਿਆ ਕੁੜੀਏ, ਮੈਂ ਤਾਂ ਪੀਣਾ, ਹੋਰ ਕਿਸੇ ਨੇ ਨਹੀਂ ਪੀਣਾ ਤਾਂ ਨਾ ਸਹੀ। ਉਸਨੇ ਪਾਣੀ ਦਾ ਗਲਾਸ ਚੁੱਕਣ ਲੱਗੇ ਨੇ ਜਾਣ ਬੁੱਝ ਕੇ ਕੰਮੋ ਦੇ ਹੱਥ ਨੂੰ ਆਪਣਾ ਹੱਥ ਪੱਥਰ ਵਰਗਾ ਹੱਥ ਛੁਆ ਦਿੱਤਾ, ਜੋ ਕੰਮੋ ਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਾ। ਪਰ ਉਹ ਦੜ ਵੱਟ ਕੇ ਜਰ ਗਈ, ਜਾਂ ਇੰਜ ਕਹਿ ਲਈਏ ਗਰੀਬੀ ਅਤੇ ਅਮੀਰੀ ਭਾਰੀ ਪੈ ਗਈ ਸੀ। ਕੰਮੋ ਬੋਲੀ ਭਾਵੇਂ ਕੁਝ ਨਹੀਂ ਸੀ, ਪਰ ਉਹਦੀਆਂ ਅੱਖਾਂ ਨੇ ਲੰਬੜਦਾਰ ਨੂੰ ਬਹੁਤ ਕੁਝ ਕਹਿ ਦਿੱਤਾ ਸੀ। ਲੰਬੜਦਾਰ ਅਮੀਰੀ ਦੇ ਗਰੂਰ ਵਿੱਚ ਮਗਰੂਰ ਸਮਝ ਕੇ ਵੀ ਨਾ ਸਮਝ ਬਣਿਆ ਰਿਹਾ। ਜਦੋਂ ਪ੍ਰੀਤੀ ਗੋਹੇ ਕੂੜੇ ਦਾ ਕੰਮ ਨਿਬੇੜ ਕੇ ਆਈ ਤਾਂ ਕੰਮੋ ਨੇ ਸਾਰੀ ਗੱਲ ਉਸ ਨੂੰ ਦੱਸੀ। ਪ੍ਰੀਤੋ ਨੇ ਕੰਮੋ ਨੂੰ ਘੂਰ ਕੇ ਚੁੱਪ ਰਹਿਣ ਦੀ ਹਦਾਇਤ ਦਿੱਤੀ। ਉਸਨੇ ਕਿਹਾ, ਕਰਮਾਂ ਮਾਰੀਏ, ਆਪਣੇ ਮੂੰਹ ਨੂੰ ਤਾਲਾ ਲਾ ਲੈ। ਜੇ ਇੱਥੇ ਕਿਸੇ ਨੇ ਸੁਣ ਲਿਆ ਤਾਂ ਇਹ ਕੰਮ ਤਾਂ ਹੱਥੋਂ ਜਾਊਗਾ ਹੀ, ਹੋਰ ਵੀ ਕਿਸੇ ਨੇ ਤੇ ਸਾਨੂੰ ਨੇੜੇ ਨਹੀਂ ਲੱਗਣ ਦੇਣਾ। ਇੰਨਾ ਵੱਡਾ ਟੱਬਰ, ਉਤੋਂ ਰੱਬ ਦੀ ਮਾਰ, ਰੱਜ ਕੇ ਗਰੀਬੀ, ਇੰਨੇ ਢਿੱਡਾਂ ਦੀ ਅੱਗ ਕਿੱਥੋਂ ਬੁਝਾਉਣੀ ਧੀਏ? ਤੇਰੇ ਪਿਓ ਨੇ ਖੁੱਲ੍ਹ ਖੁੱਲ੍ਹ ਕੇ ਖਾ ਜਾਣਾ ਸਾਨੂੰ ਦੋਹਾਂ ਨੂੰ। ਉਹ ਅਜੇ ਕੰਮੋ ਨੂੰ ਸਮਝਾ ਹੀ ਰਹੀ ਸੀ ਕਿ ਲੰਬੜਦਾਰਨੀ ਨੇ ਕੜਕ ਕੇ ਕਿਹਾ, ਕੁੜੇ ਪ੍ਰੀਤੋ, ਮਾਂ ਧੀ ਗੱਲਾਂ ਨਾ ਮਾਰੀ ਜਾਵੋ, ਕੋਈ ਕੰਮ ਵੀ ਕਰ ਲਵੋ, ਕਿ ਗਿੱਟ ਮਿੱਟ ਕਰੀ ਜਾਂਦੀਆਂ ਮਾਂ ਧੀ। ਕੰਮੋ ਨੂੰ ਲੱਗਾ ਕਿ ਉਸਦੀ ਮਾਂ ਦੀ ਗੱਲ ਸੱਚੀ ਹੈ, ਲੰਬੜਦਾਰਨੀ ਦਾ ਕੋਈ ਪਤਾ ਨਹੀਂ ਕਦੋਂ ਕੰਮ ਤੋਂ ਜਵਾਬ ਦੇ ਦੇਵੇ। ਮਾਂ ਧੀ ਦੋਵੇਂ ਛੇਤੀ ਛੇਤੀ ਕੰਮ ਨੂੰ ਹੱਥ ਚਲਾਉਣ ਲੱਗੀਆਂ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਅਮਰਜੀਤ ਕੌਰ ਪਰਮਾਰ ਵੱਲੋਂ ਲਿਖੀ ਗਈ ਹੈ।